ਅੱਜ ਸ਼ਾਰਨ ਆਪਣੇ ਘਰ ਜਾ ਰਹੀ ਆ NIGERIA ਨੂੰ।
Bhaiji, I want to say thank you so much.
Oh, thank you, thank you, thank you,
Give hug to Bhaiji, say Bhaiji.
thank you, thank you very much. ਅਸੀਂ ਇੱਥੇ ਇੰਦਰਾ ਗਾਂਧੀ ਏਅਰਪੋਰਟ ਤੇ ਖੜੇ ਆ ਤੇ ਇੱਥੋਂ ਅੱਜ ਸ਼ੈਰਨ ਦੀ ਫਲਾਈਟ ਆ ਤੇ ਇਹਨੂੰ ਅਸੀਂ ਚੜਾਉਣ ਵਾਸਤੇ ਆਏ ਸੀਗੇ। Okay Sharon, bye bye, bye bye.
Quiero tenerte pa' mí.
ਇਹ ਭੈਣ ਸਾਨੂੰ ਫਗਵਾੜੇ ਦੇ ਕੋਲੋਂ ਮਿਲੀ ਸੀ, ਲਵਲੀ ਯੂਨੀਵਰਸਿਟੀ ਦੇ ਆਸ-ਪਾਸ ਏਰੀਏ 'ਚ। ਇਹ ਭੈਣ ਸੜਕਾਂ ਤੇ ਰਹਿੰਦੀ ਸੀ, ਰੋਡ ਸਾਈਡ ਤੇ ਫੁੱਟਪਾਥ ਤੇ ਸੌਂਦੀ ਸੀ, ਮੈਂਟਲੀ ਬਹੁਤ ਅਪਸੈਟ ਸੀ, ਹਾਲਾਤ ਬਹੁਤ ਬੁਰੇ ਸੀ ਉੱਥੇ ਦੇ। ਸ਼ੈਰਨ ਪੰਜਾਬੀ ਬੋਲਣ ਲੱਗ ਗਈ। ਸ਼ੈਰਨ, ਸਤਿ ਸ੍ਰੀ ਅਕਾਲ।
Sat Sri Akal.
ਤੂੰ ਠੀਕ ਆ?
ਠੀਕ ਹੈ।
ਠੀਕ ਆ।
Especially Bhaiji is kind and lovely, so it makes everywhere good for me.
Hello Sharon, how are you? Come on, go to home. Yes, your brother gift. ਜੀਤੀ ਰਹੋ। ਹਾਂਜੀ, waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਇਹ ਭੈਣ, ਸਾਡੀ ਇਹ ਧੀ ਸ਼ੈਰਨ, ਇਹਦਾ ਨਾਂ SHARON ADAM ਆ ਤੇ ਡਾਟਰ ਆਫ ਕਿੰਗਲਸੇ ਐਡਮ। ਇਹ ਭੈਣ ਸਾਨੂੰ ਫਗਵਾੜੇ ਦੇ ਕੋਲੋਂ ਮਿਲੀ ਸੀ, ਲਵਲੀ ਯੂਨੀਵਰਸਿਟੀ ਦੇ ਆਸ-ਪਾਸ ਏਰੀਏ 'ਚ। ਇਹ ਭੈਣ ਸੜਕਾਂ ਤੇ ਰਹਿੰਦੀ ਸੀ, ਰੋਡ ਸਾਈਡ ਤੇ ਫੁੱਟਪਾਥ ਤੇ ਸੌਂਦੀ ਸੀ, ਮੈਂਟਲੀ ਬਹੁਤ ਅਪਸੈਟ ਸੀ, ਹਾਲਾਤ ਬਹੁਤ ਬੁਰੇ ਸੀ ਉੱਥੇ ਦੇ। ਇਹਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪੈ ਰਿਹਾ ਸੀ, ਬਹੁਤ ਇਹਦੇ ਨਾਲ ਦੁਸ਼ਕਰਮ ਹੋ ਰਿਹਾ ਸੀ ਉੱਥੇ। ਪਰ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਤਾਂ ਫਿਰ ਅਸੀਂ ਉੱਥੋਂ ਜਾ ਕੇ ਸਾਡੀ ਇਸ ਛੋਟੀ ਭੈਣ ਨੂੰ ਲੈ ਕੇ ਆਏ ਸੀਗੇ 30/4/25 ਨੂੰ। 5 ਮਹੀਨੇ ਤੇ 13 ਦਿਨ ਹੋ ਗਏ ਭੈਣ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਰਹਿੰਦੀ ਨੂੰ। ਫਿਰ ਇਹਦਾ ਭੈਣ ਦਾ ਐਡਰੈਸ ਪਤਾ ਕਰਨ ਦੇ ਵਿੱਚ ਸਾਡੇ ਬੈਂਸਲੇ ਜੀ ਆ ਤੇ ਸਾਡੀ ਸੁਖਵਿੰਦਰ ਭੈਣ ਆ, ਸਾਡੀ ਛੋਟੀ ਭਾਣਜੀ ਕੈਥਰੀਨ ਆ, ਉਹਨਾਂ ਨੇ ਬਹੁਤ ਮਦਦ ਕੀਤੀ। ਭੈਣ ਉਹਨਾਂ ਨੇ ਪਹਿਲਾਂ ਸਟੈਨਲੀ ਨੂੰ ਵੀ ਪਹੁੰਚਦਾ ਕੀਤਾ NIGERIA ਦੇ ਵਿੱਚ, ਫਿਰ ਇਸ ਭੈਣ ਦਾ ਵੀ ਜਦੋਂ ਘਰ ਲੱਭਿਆ, ਐਡਰੈਸ ਪਤਾ ਲੱਗਿਆ ਤਾਂ ਇਹ ਵੀ NIGERIA ਦੀ ਰਹਿਣ ਵਾਲੀ ਆ। ਤਾਂ ਫਿਰ NIGERIA ਦੇ ਵਿੱਚ ਇਹਦਾ ਮਰੰਡੀ ਮੋਕੋ ਬਿਨਨ ਸਿਟੀ ਇਕਬਾਨ NIGERIA, ਇੱਦਾਂ ਕੋਈ ਐਡਰੈਸ ਆ। ਤੁਹਾਨੂੰ ਪਤਾ ਥੋੜ੍ਹਾ ਜਿਹਾ ਹੱਥ ਤੰਗ ਹੀ ਆ ਮੇਰਾ ਵੀ ਅੰਗਰੇਜ਼ੀ 'ਚ। ਤੇ ਪਰਮਿੰਦਰ ਸਿੰਘ ਸਨ ਆਫ ਮੱਖਣ ਲਾਲ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਬਾਈ ਨੇ, ਜਦੋਂ ਭੈਣ ਨੂੰ ਅਸੀਂ ਲੈ ਕੇ ਆਏ ਸੀਗੇ। ਉੱਥੇ ਲਾਅ ਗੇਟ ਸੀ LPU ਦਾ, LPU university ਜਿਹੜੀ ਲਵਲੀ ਯੂਨੀਵਰਸਿਟੀ, ਉਹਦਾ ਜਿਹੜਾ ਲਾਅ ਗੇਟ ਆ, ਉਹ ਲਾਅ ਗੇਟ ਵਾਲੇ ਪਾਸੇ ਫਗਵਾੜੇ ਇਹ ਭੈਣ ਸੜਕਾਂ ਤੇ ਘੁੰਮਦੀ ਸੀ। ਤੇ ਹੁਣ ਇਹ ਅੱਜ ਭੈਣ ਨੂੰ ਅਸੀਂ ਲੈ ਕੇ ਚੱਲੇ ਆ। ਹੁਣ ਅਸੀਂ ਇਹਨਾਂ ਨੂੰ ਮੋਹਾਲੀ ਛੱਡਾਂਗੇ ਸੁਖਵਿੰਦਰ ਭੈਣ ਦੇ ਘਰੇ, ਬੈਂਸਲੇ ਕੋਲੇ, ਬੈਂਸਲੇ ਵੀਰੇ ਉਹਨਾਂ ਕੋਲੇ। ਉੱਥੋਂ ਤੜਕਿਓਂ 3 ਵਜੇ ਉਹ ਤੁਰਨਗੇ ਲੈ ਕੇ ਭੈਣ ਨੂੰ। 11 ਵਜੇ ਕੱਲ੍ਹ ਨੂੰ ਨਾਈਜੀਰੀਆ ਐਮਬੈਸੀ ਦੇ ਵਿੱਚ ਇਹਨੂੰ ਭੈਣ ਨੂੰ ਉੱਥੇ ਪੇਸ਼ ਕਰਨਾ। ਉੱਥੇ ਉਹਨਾਂ ਨੇ ਇਹਦਾ ਜਿਹੜਾ white passport, one time travel ਵਾਲਾ ਪਾਸਪੋਰਟ ਇਸ਼ੂ ਕਰਨਗੇ। ਵੀਜ਼ਾ ਲੱਗ ਚੁੱਕਿਆ, ਸਾਰਾ ਕੁਝ ਹੋ ਗਿਆ। ਸਾਰਾ ਕੁਝ ਸੁਖਵਿੰਦਰ ਭੈਣ ਨੇ ਤੇ ਬੈਂਸਲੇ ਜੀ ਨੇ ਸਾਰਾ ਕੁਝ ਕੰਮ ਕਰਾ ਕੇ ਦਿੱਤਾ ਤੇ ਉਹਨਾਂ ਦਾ ਧੰਨਵਾਦ ਆ ਬਹੁਤ ਬਹੁਤ। ਫਿਰ ਜਦੋਂ ਇਹਦੀ ਭੈਣ ਦੀ ਪੇਪਰ ਵਰਕ ਕਰਾਉਣਾ ਸੀ, ਪੁਲਿਸ ਇਨਕੁਆਇਰੀ ਕਰਾਉਣੀ ਸੀ, ਸਾਰੇ ਮਹਿਕਮੇ ਵਾਲਿਆਂ ਨੇ ਵੀ ਸਾਡੀ ਬਹੁਤ ਸਪੋਰਟ ਕੀਤੀ। ਜਿੱਥੇ ਜਿੱਥੇ ਇਹਦੀ ਫਾਈਲ ਗਈ ਤੇ ਮਨੁੱਖਤਾ ਦੀ ਸੇਵਾ ਦਾ ਨਾਂ ਸੁਣਦੇ ਸਾਰ ਉਹਨਾਂ ਨੇ ਸਾਨੂੰ ਐਪਰੀਸ਼ੀਏਟ ਵੀ ਕੀਤਾ ਤੇ ਇਹਦੇ ਪੇਪਰ ਵਰਕ ਸਾਡੀ ਮਦਦ ਕੀਤੀ। ਤਾਂ ਇਹ ਸਾਰਾ ਕੁਝ ਤਾਂ ਹੀ ਨੇਪਰੇ ਚੜ੍ਹ ਸਕਿਆ। ਇਹਦੇ ਵਿੱਚ ਸਭ ਤੋਂ ਵੱਡੇ ਸੂਤਰਧਾਰ ਨੇ ਜਿਹੜੇ, ਉਹ ਹੈਗੇ ਨੇ ਸਾਡੇ ਨਾਈਜੀਰੀਆ ਐਮਬੈਸੀ ਦੇ ਜਿਹੜੇ ਅੰਬੈਸਡਰ ਨੇ, ਜਿਹੜੇ ਨਾਈਜੀਰੀਆ ਐਮਬੈਸੀ ਦੇ ਨਾਈਜੀਰੀਆ ਦੇ ਰਾਜਦੂਤ ਕਹਾਂਗੇ ਅਸੀਂ, ਹੈ ਨਾ? ਆਜੋ ਮਾਂ। ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵਾ, ਜਿਨ੍ਹਾਂ ਦੇ ਕਰਕੇ ਅੱਜ ਸ਼ੈਰੋਨ ਆਪਣੇ ਘਰ, ਆਪਣੇ ਪਰਿਵਾਰ ਚੱਲੀ ਆ। ਜਿੱਥੇ ਸ਼ੈਰੋਨ ਦੇ ਪਰਿਵਾਰ ਦੇ ਵਿੱਚ ਇਹਦੇ ਬੱਚੇ ਆ, ਇਹਦੇ ਹਸਬੈਂਡ ਨੇ, ਪਰਿਵਾਰ ਇਹਨੂੰ ਉਡੀਕਦਾ। ਇਹ ਵਿਚਾਰੀ ਅੱਜ ਤੋਂ ਕੁਝ ਸਾਲ ਪਹਿਲਾਂ ਇੰਡੀਆ ਆਈ ਸੀਗੀ ਲਵਲੀ ਯੂਨੀਵਰਸਿਟੀ 'ਚ ਪੜ੍ਹਾਈ ਦੇ ਬੇਸ ਤੇ, ਪਰ ਜਿਹੜੇ ਠੇਕੇਦਾਰ ਨੇ, ਜਿਹੜੇ ਆਹ ਏਜੰਟ ਆ, ਜਿਵੇਂ ਆਪਣੇ ਇੱਥੇ ਲੁੱਟਾਂ ਖੋਹਾਂ ਕਰਦੇ ਆ, ਉੱਥੇ ਵੀ ਬਥੇਰਾ ਕਰਦੇ ਆ। ਉੱਥੋਂ ਜਿਹੜਾ ਇਹਨੂੰ ਲੈ ਕੇ ਆਏ ਏਜੰਟ, ਉਹਨਾਂ ਨੇ ਇਹਦੇ ਨਾਲ ਧੋਖਾ ਕੀਤਾ। ਇਹਦੇ ਪੇਪਰ ਵੀ ਇਹ ਤੋਂ ਫੜ ਲਏ, ਪਾਸਪੋਰਟ ਵੀ ਨਹੀਂ ਦਿੱਤਾ ਇਹਨੂੰ, ਔਰ ਇਹਨੂੰ ਹੋਰ ਗਲਤ ਕੰਮਾਂ ਦੇ ਵਿੱਚ ਲਾਉਣ ਦਾ ਯਤਨ ਕੀਤਾ ਉਹਨਾਂ ਨੇ, ਜਿਹਦੇ ਕਰਕੇ ਇਹ ਬੱਚੀ ਮੈਂਟਲੀ ਅਪਸੈਟ ਹੋ ਗਈ, ਇਹ ਭੈਣ ਮੈਂਟਲੀ ਅਪਸੈਟ ਹੋ ਗਈ ਔਰ ਇਹ ਸੜਕਾਂ ਤੇ ਘੁੰਮਣ ਲਈ ਮਜਬੂਰ ਹੋ ਗਈ, ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ। ਔਰ ਉੱਪਰੋਂ ਲੈਂਗੁਏਜ ਪ੍ਰੋਬਲਮ ਸੀ ਔਰ ਇੱਕ ਇਹਦੀ ਨੈਸ਼ਨਲਿਟੀ ਅਫਰੀਕਨ ਹੋਣ ਕਰਕੇ ਕੋਈ ਵੀ ਇਹਨੂੰ ਬੁਲਾਉਂਦਾ ਨਹੀਂ ਸੀ, ਕੋਈ ਇਹਦੀ ਹੈਲਪ ਨਹੀਂ ਸੀ ਕਰਦਾ, ਕੋਈ ਇਹਦੇ ਨੇੜੇ ਨਹੀਂ ਸੀ ਲੱਗਦਾ। ਵਿਚਾਰੀ ਕਈ ਵਾਰੀ ਤਾਂ ਭੁੱਖੀ ਹੋਈ ਪਈ ਰਹਿੰਦੀ ਸੀ ਉੱਥੇ। ਤੇ ਅੱਜ ਇਹ ਆਪਣੇ ਬੱਚਿਆਂ ਕੋਲੇ ਚੱਲੀ ਹੈ ਵਾਪਸ। ਅੱਜ ਇਹ ਭੈਣ ਆਪਣੇ ਪਰਿਵਾਰ ਦੇ ਵਿੱਚ ਚੱਲੀ ਹੈ ਵਾਪਸ। ਤੇ ਇਹ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ, ਜਿਹੜੀਆਂ ਤੁਸੀਂ ਬਲੈਸਿੰਗ ਦਿੰਦੇ ਹੋ, ਦੁਆਵਾਂ ਦਿੰਦੇ ਹੋ। ਮੇਰੇ ਮਾਤਾ ਜੀ ਦਾ ਵੀ ਸ਼ੈਰਨ ਦੇ ਨਾਲ ਰਿਸ਼ਤਾ ਇੱਕ ਇਸ ਤਰ੍ਹਾਂ ਦਾ ਬਣ ਗਿਆ ਜਿਵੇਂ ਧੀ ਵਾਲਾ ਹੁੰਦਾ। ਸ਼ੈਰਨ ਪੰਜਾਬੀ ਬੋਲਣ ਲੱਗ ਗਈ। ਸ਼ੈਰਨ, ਸਤਿ ਸ੍ਰੀ ਅਕਾਲ। ਤੂੰ ਠੀਕ ਆ?
ਠੀਕ ਹੈ।
ਠੀਕ ਆ। ਯਾਨੀ ਕਿ ਸਾਡੀ ਕਾਫੀ 5 ਮਹੀਨਿਆਂ 'ਚ ਲੈਂਗੁਏਜ ਸਿੱਖ ਗਈ। ਅਸੀਂ ਤੇਰੀ ਲੈਂਗੁਏਜ ਨਹੀਂ ਸਿੱਖੀ ਇਹ, ਪਰ ਸਾਡੀ ਲੈਂਗੁਏਜ ਜ਼ਰੂਰ ਸਿੱਖ ਗਈ ਆ। ਬਾਕੀ ਸਾਡੇ ਧੀਆਂ ਨੇ, ਸਾਡੇ ਪਰਿਵਾਰ ਨੇ, ਸਾਰੇ ਨੇ ਸ਼ੈਰਨ ਦੇ ਨਾਲ ਬਹੁਤ ਚੰਗਾ ਸਮਾਂ ਬਤੀਤ ਕੀਤਾ ਔਰ ਬਹੁਤ ਚੰਗੀ ਕੁੜੀ ਆ। ਦੇਖੋ, ਇੱਕ ਵਕਤ ਮਾੜਾ ਕਿਸੇ ਤੇ ਵੀ ਆ ਜਾਂਦਾ ਹੈ ਨਾ। ਇਹਦਾ ਨੇਚਰ ਬਹੁਤ ਚੰਗਾ ਕੁੜੀ ਦਾ। ਇੱਥੇ ਰੋਜ਼ ਗੁਰੂ ਘਰ ਵੀ ਜਾਣਾ, ਸਾਡੇ ਨਾਲ ਕੰਮ ਵੀ ਕਰਾਉਣਾ, ਖੁਸ਼ ਵੀ ਰਹਿਣਾ, ਬੱਚਿਆਂ ਨਾਲ ਬੱਚਿਆਂ ਵਾਂਗੂ ਰਹਿਣਾ, ਬੀਬੀਆਂ ਭੈਣਾਂ ਕੋਲੇ ਬੈਠ ਕੇ ਉਹਨਾਂ ਨਾਲ ਉੱਦਾਂ ਦਾ ਬਣ ਜਾਣਾ। ਨਾਲੇ ਲੈਂਗੁਏਜ ਨਹੀਂ ਆਉਂਦੀ ਸਾਨੂੰ, ਭਾਸ਼ਾ ਨਹੀਂ ਆਉਂਦੀ ਇੱਕ ਦੂਜੇ ਦੀ, ਤਾਂ ਵੀ ਇਹਨੇ ਸਾਡੇ ਵਿੱਚ ਮਿਕਸ ਅਪ ਹੋ ਕੇ ਬਹੁਤ ਵਧੀਆ ਖੁਸ਼ ਤੇ ਬੜਾ ਚੰਗਾ ਸਮਾਂ ਬਤੀਤ ਕਰਕੇ ਸਾਡੀ ਇਹ ਭੈਣ ਚੱਲੀ ਇੱਥੋਂ। ਤੇ ਅਸੀਂ ਕਿੰਨੇ ਭਾਗਾਂ ਵਾਲੇ ਆ ਵੀ ਦੇਖੋ ਕਿੱਥੇ ਜੰਮੀ, ਕਿੱਥੇ ਪਲੀ, ਕਿੱਦਾਂ ਕਿਵੇਂ ਸਫ਼ਰ ਕਰਕੇ ਇਹ ਇੰਡੀਆ ਪਹੁੰਚੀ, ਪੰਜਾਬ ਪਹੁੰਚੀ, ਫਗਵਾੜੇ ਪਹੁੰਚੀ, ਕਿੱਦਾਂ ਇਹਦੇ ਹਾਲਾਤ ਇਦਾਂ ਦੇ ਬਣ ਗਏ ਵਿਚਾਰੀ ਦੇ, ਔਰ ਕਿਵੇਂ ਸਾਡੇ ਰਾਹੀਂ ਬਾਬਾ ਜੀ ਨੇ ਸੇਵਾ ਲਈ ਤੇ ਹੁਣ ਇਹ ਆਪਣੇ ਘਰ ਚੱਲੀ ਹੈ। ਤੇ ਬਸ ਤੁਹਾਡੀਆਂ ਬਲੇਸਿੰਗ ਨੇ ਸਾਰਿਆਂ ਦੀਆਂ, ਤੁਹਾਡਾ ਸ਼ੁਕਰੀਆ ਬਹੁਤ ਬਹੁਤ। ਤੇ ਮੈਂ ਸ਼ੈਰਨ ਇਹਨਾਂ ਦਾ ਵੀ ਸਾਰਿਆਂ ਨੂੰ thank you ਕਰਦੇ ਹਾਂ ਨਾ। Thank you very much, thank you very much all. ਹਾਂ, ਸਾਡੇ ਜੋਗਿੰਦਰ ਕੌਰ ਬੇਬੇ ਨਾਲ ਹੱਥ ਮਿਲਾ ਲਾ, ਸਾਰਿਆਂ ਨਾਲ ਹੱਥ ਮਿਲਾਓ, ਤੁਸੀਂ ਵੀ ਮਿਲਾਓ ਵੀ ਹੱਥ। ਗਿੱਤਿਕਾ ਚਲੋ ਚਲੋ, ਕਵਿਤਾ ਇਧਰ ਰਹਿ ਗਈ, ਕਵਿਤਾ ਰਹਿ ਗਈ, ਸ਼ਿਵਸ਼ਾਲਾ ਰਹਿ ਗਈ, ਆਸ਼ ਰਹਿ ਗਈ, ਸੁਰਿੰਦਰ ਭੈਣ ਰਹਿ ਗਈ ਸਾਡੀ, ਸ਼ੋਭਾ ਰਹਿ ਗਈ, ਸ਼ੋਭਾ, ਸ਼ੋਭਾ ਆਇਆ ਤੂੰ ਵੀ, ਹਾਂਜੀ। ਉਹ ਕੁਸਮ ਭੈਣ ਰਹਿ ਗਈ, ਉਹ ਮਾਤਾ ਜੀ ਰਹਿ ਗਏ, ਕੁੜੇ ਭੋਲੀ ਰਹਿ ਗਈ, ਭੋਲੀ।
ਚੰਗਾ ਭਾਈ।
ਇਹ ਰਿਸ਼ਤੇ ਕਿੱਦਾਂ ਇਨਸਾਨ ਦੇ ਬਣਦੇ ਆ, ਸ਼ਾਇਦ ਇਹਨੂੰ ਹੁਣ ਅਸੀਂ ਲਾਈਫ 'ਚ ਪਤਾ ਕਦੇ ਮਿਲਣਾ ਹੀ ਨਹੀਂਗਾ। ਜਿਵੇਂ ਸਟੈਨਲੀ ਆਪਣੇ ਘਰ ਚਲਾ ਗਿਆ, ਪਤਾ ਨਹੀਂ ਕਦੇ ਮੇਲ ਹੋਣਗੇ ਕਿ ਨਹੀਂ, ਪਰ ਕੁਝ ਚੀਜ਼ਾਂ ਸਾਡੀਆਂ ਇਸ ਤਰ੍ਹਾਂ ਆਪਸ ਵਿੱਚ ਸੰਬੰਧ ਬਣ ਜਾਂਦੇ, ਕਿਸ ਤਰ੍ਹਾਂ ਦੇ ਰਿਲੇਸ਼ਨ ਬਣ ਜਾਂਦੇ ਜਿਹੜੇ ਸ਼ਾਇਦ ਲਾਈਫ ਟਾਈਮ ਸਾਡੇ ਜ਼ਿਹਨ ਵਿੱਚ ਵੀ, ਸਾਡੇ ਦਿਲ ਵਿੱਚ ਵੀ ਰਹਿਣ ਯਾਦਾਂ ਦੇ ਰੂਪ 'ਚ। ਇਹ ਭੈਣ ਦੇ ਵੀ ਦਿਲ ਦੇ ਵਿੱਚ ਜਿਹੜੇ 5 ਮਹੀਨੇ ਇਹਦੀਆਂ ਯਾਦਾਂ ਦੇ ਰੂਪ 'ਚ ਹਮੇਸ਼ਾ ਬਰਕਰਾਰ ਰਹਿਣਗੇ। ਅਸੀਂ ਅੱਜ ਹੁਣ ਭੈਣ ਨੂੰ ਲੈ ਕੇ ਚੱਲੇ ਹਾਂ ਛੱਡਣ। ਚਲੋ ਬੱਚੋ ਚੱਕੋ ਆਹ ਨਾਲ। ਦੇਖੋ ਸਾਤੋਂ ਕਿੱਡੀ ਵੱਡੀ ਬਾਬਾ ਜੀ ਸੇਵਾ ਲੈ ਰਹੇ ਨੇ ਇੰਟਰਨੈਸ਼ਨਲ ਲੈਵਲ ਤੇ। ਉੱਥੋਂ ਅਸੀਂ ਕੈਨੇਡਾ ਤੋਂ ਲੈ ਕੇ ਆਏ ਹਾਂ ਵੀਰ ਨੂੰ, ਸੰਦੀਪ ਨੂੰ, ਹਨਾ। ਤੇ ਇਦਾਂ ਹੀ ਇੱਥੋਂ NIGERIA ਨੂੰ ਪਹਿਲਾਂ ਸਟੈਨਲੀ, ਅੱਜ ਇਹ ਭੈਣ ਚੱਲੀ ਆ। ਇਸ ਤੋਂ ਪਹਿਲਾਂ ਨੇਪਾਲ, ਉਹ ਵੀ ਅਦਰ ਕੰਟਰੀ ਹੋਈ, ਉੱਥੇ ਕਿੰਨੇ 2-3 ਬੰਦੇ ਨੇਪਾਲ ਭੇਜ ਚੁੱਕੇ ਆ। ਮਤਲਬ ਸੋਸ਼ਲ ਮੀਡੀਆ ਦੇਖੋ ਕਿੱਡਾ ਵੱਡਾ ਪਲੇਟਫਾਰਮ ਆ, ਹਨਾ। ਸੋਸ਼ਲ ਮੀਡੀਆ ਜ਼ਰੀਏ ਕਿੱਥੇ ਕਿੱਥੇ ਆਪਣੇ ਲਿੰਕ ਬਣ ਜਾਂਦੇ ਆ, ਕਿੱਦਾਂ ਕਿੱਦਾਂ ਆਪਾਂ ਕਿਸੇ ਦਾ ਘਰ ਲੱਭਣਾ, ਕਿਸੇ ਦੇ ਪਰਿਵਾਰ ਤੱਕ ਕਿਸੇ ਨੂੰ ਪਹੁੰਚਦਾ ਕਰਨਾ, ਅੱਜ ਕੋਈ ਵੱਡੀ ਗੱਲ ਨਹੀਂ, ਪਰ ਆਪਣੀ ਸੋਚ ਹੋਣੀ ਚਾਹੀਦੀ ਹੈ ਬਸ, ਆਪਣੀ ਉੱਦਾਂ ਦੀ ਚੰਗੀ ਸਮਝ ਹੋਣੀ ਚਾਹੀਦੀ ਆ। ਤੁਸੀਂ ਵੀ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਜ਼ਰੂਰ ਕਿਸੇ ਨਾ ਕਿਸੇ ਦੀ ਸੋਸ਼ਲ ਮੀਡੀਆ ਰਾਹੀਂ ਮਦਦ ਕਰਿਆ ਕਰੋ, ਕਿਉਂਕਿ ਇਹ ਇੱਥੇ ਰੱਖ ਲਓ ਪੁੱਤ, ਗੱਡੀ ਆਉਂਦੇ ਵੀਰਾ ਲੈ ਕੇ ਆਉਂਦਾ। ਤੇ ਕਿਉਂਕਿ ਤੁਸੀਂ ਇਹ ਡਿਸਾਈਡ ਕਰਨਾ ਵੀ ਤੁਸੀਂ ਉਹਨੂੰ ਆਪਣੇ ਪਲੇਟਫਾਰਮ ਨੂੰ, ਸੋਸ਼ਲ ਮੀਡੀਆ ਨੂੰ ਕਿਸ ਤਰੀਕੇ ਨਾਲ ਯੂਜ਼ ਕਰਨਾ, ਚੰਗੇ ਪਾਸੇ ਜਾਂ ਮਾੜੇ ਪਾਸੇ, ਹੈ ਨਾ। ਇੱਕ ਤਾਂ ਇਕੱਲੀਆਂ ਫੋਟੋਆਂ ਪਾਉਣ ਵਾਸਤੇ ਵੀ ਆ, ਇੱਕ ਕੋਈ ਇਸ ਤਰ੍ਹਾਂ ਦੇ ਚੰਗੇ ਕਰਮ ਕਰਨ ਵਾਸਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਸਾਡੇ ਭਾਗ ਚੰਗੇ ਸੀ ਵੀ ਸਾਨੂੰ 2010 ਦੇ 2016 ਦੇ ਵਿੱਚ, ਅੱਜ ਤੋਂ 10 ਸਾਲ ਪਹਿਲਾਂ waheguru ਨੇ ਸੋਝੀ ਬਖਸ਼ਤੀ, ਜਿਹੜੀ ਅਰੁਣ ਕੁਮਾਰ ਸ਼ੁਕਲੇ ਦੀ ਫੋਟੋ ਪਾਤੀ, ਜਿੱਥੋਂ ਉਹਦਾ ਘਰ ਲੱਭ ਗਿਆ ਤੇ ਅੱਜ ਕਿੱਥੋਂ ਕਿੱਥੇ ਕਿਵੇਂ ਇਹ ਸਾਰਾ ਕੁਝ ਹੋਈ ਜਾ ਰਿਹਾ।
You like India?
Yes, I like Indian, especially Punjab.
Especially Punjab.
Sharon, you like Baiji?
Yes, I like Baiji because he's kind.
Sharon, I missed you very much.
I miss you too.
Thank you.
I like this NGO because everybody is kind and they are, especially Baiji is kind and lovely. So it makes everywhere good for me.
How people treated you?
They treated me nicely and I like Punjab, and especially their women, they are very hardworking.
Whom you love the most here?
Baiji because he's kind and lovely.
After Baiji.
After Baiji is my friend Sandeep and the children.
Okay. Who support you the most?
Is Baiji.
Okay. What is your feeling right now?
I feel good and I'm happy.
You're happy.
Yes.
Wish you all the best.
Yes.
Happy life.
Happy life. Thank you.
Happy life.
Thank you.
Enjoy your life.
Thank you.
Happy life.
Happy journey.
Happy journey.
Sarpanch ਆਸ਼ੀਰਵਾਦ ਦੇ ਦੇ, ਕੁੜੀ ਚੱਲੀ ਹੈ। ਚਲੋ ਆਓ ਸ਼ਰਨ ਬੇਟਾ, ਚੱਲੀਏ। ਹੁਣ ਅਸੀਂ ਸ਼ਰਨ ਨੂੰ ਉੱਥੇ ਮੋਹਾਲੀ ਛੱਡ ਦਾਂਗੇ, ਉੱਥੇ ਭੈਣ ਉਹਨਾਂ ਦੇ ਨਾਲ ਫਿਰ ਸ਼ਰਨ ਕੱਲ੍ਹ ਨੂੰ ਦਿੱਲੀ ਪਹੁੰਚੂਗੀ ਸਵੇਰਿਓਂ, ਤੇ ਹੁਣ ਅਸੀਂ ਰਾਤ ਨੂੰ ਦਿੱਲੀ ਨਿਕਲ ਜਾਂਗੇ ਤੇ ਸ਼ਰਨ ਕੱਲ੍ਹ ਨੂੰ ਆਊਗੀ ਦਿੱਲੀ। ਚੱਲੀ ਵਿਚਾਰੇ, ਰੋਇਓ ਨਾ, ਨਾ ਰੋ ਨਾ ਭੈਣੇ, ਰੋ ਨਹੀਂ, ਰੋ ਕਾਹਤੋਂ ਪਈ ਤੂੰ? ਨਾ ਰੋ ਨਾ, ਰੋ ਨਾ ਪੁੱਤ, ਰੋ ਨਾ। ਰੋਣੀ ਕਾਹਤੋਂ ਤੂੰ? ਨਹੀਂ ਤੂੰ ਰੋਈ ਕਿਉਂ ਨਹੀਂ ਹਜੇ ਤੱਕ?
ਅਸੀਂ ਉੱਥੇ ਤੱਕ ਗੇਟਾਂ ਤੱਕ ਛੱਡ ਕੇ ਆਵਾਂਗੇ।
ਹਾਂ, ਮਗਰ ਭੱਜ ਲਿਓ ਤੁਸੀਂ, ਮੈਂ ਪੈਸੇ ਦਿੱਤਾ ਉੱਤੋਂ ਦੀਆਂ, ਤੁਸੀਂ ਚੱਕ ਕੇ ਭੱਜਿਓ। ਬਾਏ ਪੁੱਤ, ਬਾਏ ਬਾਏ ਬਾਏ।
How are you?
Welcome. Welcome, welcome, Good, good, good.
ਕੀ ਹਾਲ ਚਾਲ?
Welcome, welcome.
ਠੀਕ ਠਾਕ ਹੋ?
Take care. Thank you. Please welcome, man. Please.
ਅਸੀਂ ਜੀ ਹੁਣ ਸ਼ਰਨ ਨੂੰ ਲੈ ਕੇ ਬੈਂਸਲੇ ਜੀ ਕੋਲੇ, ਸਾਡੀ ਭਾਣਜੀ ਕੈਥਰੀਨ, ਸੁਖਵਿੰਦਰ ਭੈਣ ਕੋਲੇ ਪਹੁੰਚ ਗਏ ਆ। ਤੇ ਇੱਥੇ ਸ਼ਰਨ ਨੂੰ ਛੱਡ ਕੇ ਅਸੀਂ ਦਿੱਲੀ ਨੂੰ ਹੁਣ ਨਿਕਲ ਜਾਣਾ ਜੀ। ਤੇ ਇਹ ਮਾਰਨਿੰਗ ਦੇ ਵਿੱਚ ਸਵੇਰੇ ਆਉਣਗੇ ਸਾਰੇ, ਤੇ ਫਿਰ ਇਹ ਉੱਥੇ ਪਹੁੰਚ ਜਾਣਗੇ 11 ਵਜੇ ਸਾਡੀ ਨਾਈਜੀਰੀਆ ਐਮਬੈਸੀ ਦੇ ਵਿੱਚ। 12 o'clock embassy meeting ਆ ਤੇ ਉੱਥੇ ਫਿਰ ਪਹੁੰਚਣਾ ਜੀ।
12.
Waheguru ji ਕਾ ਖਾਲਸਾ, waheguru. ਲੇਟ ਹੋ ਗਏ।
Hi.
ਰਾਜੇ, ਹਜੇ ਜਸਟ ਭਾਜੀ ਹੁਣ ਆਏ ਹੀ ਆ।
Hello, Very well, thank you.
Hello, how are you? Hello Catherine.
ਵਧੀਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸ਼ਾਰਨ ਆਪਣੇ ਘਰ ਜਾ ਰਹੀ ਆ ਨਾਈਜੀਰੀਆ ਨੂੰ। ਫਿਰ ਅਸੀਂ ਧੰਨਵਾਦ ਕਰਦੇ ਹਾਂ ਨਾਈਜੀਰੀਆ ਐਮਬੈਸੀ ਦਾ, ਐਮਬੈਸਡਰ ਸਾਹਿਬ ਦਾ, ਜਿਨ੍ਹਾਂ ਨੇ ਇਹਦੇ ਬੱਚੀ ਦਾ ਵੀਜ਼ਾ ਲਵਾਉਣ ਵਾਸਤੇ, ਇਹਦਾ ਟਰੈਵਲ ਪਾਸਪੋਰਟ ਬਣਾਉਣ ਵਾਸਤੇ ਸਾਰੀ ਹੈਲਪ ਕੀਤੀ ਸਾਡੀ। ਔਰ ਜਿਹੜੇ ਜਿਹੜੇ ਅਦਾਰਿਆਂ 'ਚ ਅਸੀਂ ਗਏ, ਚਾਹੇ ਉਹ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਤੋਂ ਵੈਰੀਫਿਕੇਸ਼ਨ ਹੋਣੀ ਸੀ ਜਾਂ ਹੋਰ, ਚਾਹੇ ਇਹਦੀ ਫੀਸ ਪੇ ਕਰਨੀ ਸੀ, ਸਾਰੇ ਪਾਸੇ ਸਾਡੀ ਸਾਰਿਆਂ ਨੇ ਬਹੁਤ ਸਪੋਰਟ ਕੀਤੀ, ਜਿਹਦੇ ਕਰਕੇ ਅੱਜ ਸ਼ੈਰੋਨ ਆਪਣੇ ਘਰ ਜਾ ਰਹੀ ਹੈ, ਨਾਈਜੀਰੀਆ ਵਾਪਸ ਜਾ ਰਹੀ ਆ। ਸ਼ੈਰੋਨ ਬਿਲਕੁਲ ਠੀਕ ਹੋ ਗਈ ਆ, ਨਾਰਮਲ ਹੋ ਗਈ ਆ, ਇਹ ਇਕੱਲੀ ਟਰੈਵਲ ਕਰ ਸਕਦੀ ਆ। ਅਸੀਂ ਇੱਥੇ ਇੰਦਰਾ ਗਾਂਧੀ ਏਅਰਪੋਰਟ ਤੇ ਖੜੇ ਆ ਤੇ ਇੱਥੋਂ ਅੱਜ ਸ਼ੈਰੋਨ ਦੀ ਫਲਾਈਟ ਆ ਤੇ ਇਹਨੂੰ ਅਸੀਂ ਚੜਾਉਣ ਵਾਸਤੇ ਆਏ ਸੀਗੇ ਤੇ ਨਾਲ ਸਾਡੇ ਵੈਂਸਲੇ ਜੀ ਤੇ ਸੁਖਵਿੰਦਰ ਭੈਣ ਜੀ ਨੇ। ਬਾਕੀ ਹੁਣ ਵੈਂਸਲੇ ਜੀ ਗੱਲ ਕਰਨਗੇ ਜੀ।
Thank you.
Thank you.
Thank you, Paji. You have been very, very, very supportive. Bahut, from deep in from my heart, I would like to express my gratitude to you. The wonderful job you are doing. Your Manukhta Sewa is really helping out reach to these unfortunate people who are coming to India and they are cheated and left on the roadside. And Sharon has really improved a lot. Aaj Nigerian ambassador, bahut shukriya ho. And he has said that he would have wished to be here, but there are so many people that, too much work he was doing, he was dealing with, so he was unable to come. But really thank you to all those who have supported Sharon, and today she's smiling, very happy, going back. And Paji, bahut shukriya for your effort. May God keep blessing you, and we are always there to support you.
Thank you, thank you very much.
Yeah.
Thank you, thank
Thank
And thank you.
you so much.
you very Sukhwinder.
And ਜਦੋਂ ਇਹ ਸਵੇਰੇ ਉੱਠੀ ਭਾਜੀ, ਮੈਂ ਇਹਦੀ ਚ ਐਡੀ ਵੱਡੀ ਚੇਂਜ ਦੇਖੀ। ਇਹਨੇ ਉੱਠ ਕੇ ਬੈੱਡ ਸ਼ੀਟ ਤਹਿ ਲਾਈ, ਪ੍ਰੋਪਰ ਬਰੱਸ਼ ਵਗੈਰਾ ਕੀਤਾ, ਐਨ ਮਤਲਬ ਜਿੱਦਾਂ ਬੰਦਾ ਹੋਸਟਲ 'ਚ ਨਹੀਂ ਆਇਆ, Very very ਜਿੱਦਾਂ ਆਰਮੀ ਸਟਾਈਲ ਜਿੱਦਾਂ ਉੱਠੀ, ਵੈਰੀ ਨਾਈਸਲੀ ਕੱਪੜੇ ਸੈੱਟ ਕੀਤੇ, ਬੈੱਡ ਸ਼ੀਟ ਲਾਈ।
Well to do.
ਮੈਨੂੰ ਇੰਨੀ ਖੁਸ਼ੀ ਹੋਈ ਦੇਖ ਕੇ, ਮੈਂ ਕਿਹਾ ਕਿੰਨਾ ਮਤਲਬ ਕਿੰਨੀ ਗੁੱਡ ਇੰਪਰੂਵਮੈਂਟ ਆ ਗਈ ਹੈ ਨਾ।
ਜਿਸ ਦਿਨ ਆਪਾਂ ਲੈ ਕੇ, ਜਿਸ ਦਿਨ ਤੁਸੀਂ ਪਹਿਲੇ ਵਾਰੀ ਇਹਨੂੰ ਮਿਲੇ ਸੀ, ਮਤਲਬ ਕਿੱਦਾਂ ਇਹ ਸੀ ਹੈ ਨਾ, ਉਸ ਟਾਈਮ ਅਗਰੈਸਿਵ ਸੀ।
ਹਾਂਜੀ, ਕਿੱਦਾਂ ਕਰਦੀ ਸੀ। ਹਾਂਜੀ ਹਾਂ, ਨਾ ਨਾ, ਬਹੁਤ ਅੱਛਾ, ਵੈਰੀ ਨਾਈਸਲੀ, ਵੈਰੀ ਗੁੱਡ। ਪਾਣੀ ਪੀਤਾ, ਗਲਾਸ ਧੋ ਕੇ ਐਨ ਚੰਗੀ ਤਰ੍ਹਾਂ ਵਾਪਸ ਰੱਖਿਆ ਤੇ ਜਿੱਥੋਂ ਜਿੱਥੋਂ ਜਿਹੜੀ ਚੀਜ਼ ਚੱਕੀ ਉੱਥੇ ਰੱਖੀ। ਮਤਲਬ ਬਹੁਤ ਅੱਛਾ ਲੱਗਿਆ। ਸੌਣ ਲੱਗੀ ਕਹਿੰਦੀ ਮੈਂ ਬਰੱਸ਼ ਕਰਨਾ, ਮੈਨੂੰ ਟੂਥਪੇਸਟ ਦਿਓ। ਬਹੁਤ ਅੱਛਾ ਲੱਗਿਆ ਵੀ ਅੱਛੀਆਂ ਚੀਜ਼ਾਂ ਸਿੱਖੀਆਂ ਤੁਹਾਡੇ ਕੋਲ ਰਹਿ ਕੇ, ਹੈ ਨਾ।
ਜਿਹੜਾ 5 5.5 ਮਹੀਨੇ ਇਹ ਬੱਚੀ ਆਪਣੇ ਕੋਲ ਰਹੀ ਹੈ ਜੀ, ਆਪਾਂ ਵੀ ਪੂਰੀ ਕੋਸ਼ਿਸ਼ ਕੀਤੀ, ਇਹਨੇ ਵੀ ਬਹੁਤ ਸਪੋਰਟ ਕੀਤੀ, ਇਹਨੇ ਵੀ ਬਹੁਤ ਬਹੁਤ ਜ਼ਿਆਦਾ ਸਿਆਣੀ ਹੈ ਕੁੜੀ।
ਹਾਂਜੀ, ਨਹੀਂ, ਇਹਨੇ ਬਹੁਤ ਅੱਛੀਆਂ ਗੱਲਾਂ ਸਿੱਖੀਆਂ। ਹਾਂਜੀ,
ਔਰ ਲਾਈਫ 'ਚ ਕਿਸੇ ਦੇ ਵੀ ਮਾੜਾ ਟਾਈਮ ਆ ਜਾਂਦਾ, ਵਕਤ ਦਾ ਕੋਈ ਪਤਾ ਨਹੀਂ। ਆਪਣੇ ਵੀ ਬੱਚੇ ਬਾਹਰ ਜਾਂਦੇ ਆ, ਕਿੰਨੇ ਇੱਧਰ ਉੱਧਰ ਫਸ ਜਾਂਦੇ ਆ, ਕਿੰਨਿਆਂ ਨਾਲ ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਹੈ, ਸਫ਼ਰ ਕਰਕੇ ਵਾਪਸ ਆਉਂਦੇ ਨੇ। ਤੇ ਇਹਦੇ ਨਾਲ ਵੀ ਬੱਚੀ ਨੇ ਇਸੇ ਤਰ੍ਹਾਂ ਦਾ ਕੁਝ ਹੋਇਆ ਸੀ
ਪਰ ਇਹ ਬਹੁਤ ਲੱਕੀ ਆ ਕਿ ਲੱਕੀ ਹੱਥਾਂ 'ਚ ਆ ਗਈ ਤੇ
ਜੀ। ਜਿਸ ਹਾਲਾਤ 'ਚ ਇਹ ਰਹਿ ਰਹੀ ਸੀ ਉੱਥੇ ਮਤਲਬ ਬਹੁਤ ਬੈਡ ਕੰਡੀਸ਼ਨ, ਲੋਕ ਇਹਦਾ ਮਤਲਬ ਨਜਾਇਜ਼ ਫਾਇਦਾ ਚੱਕ ਰਹੇ ਸੀ ਉੱਥੇ। ਔਰ ਉਸ ਤੋਂ ਬਾਅਦ ਜਦੋਂ ਵਾਪਸ ਭੇਜਣ ਚ, ਇਹਦੀ ਟਿਕਟ ਕਰਾਉਣ 'ਚ, ਇਹਦੀ ਫੀਸ ਭਰਨ ਦੇ ਵਿੱਚ ਜਿਹੜੇ ਵੀ ਭੈਣ ਭਰਾਵਾਂ ਨੇ ਸਪੋਰਟ ਕੀਤੀ ਆ, ਤਾਂ ਤੁਹਾਡਾ thank you ਸਾਰਿਆਂ ਦਾ, ਕਿਉਂਕਿ ਇਹ ਸਾਡੀ ਇੰਨੀ ਹਿੰਮਤ ਨਹੀਂ ਸੀ।
ਸਾਰਿਆਂ
50-55 ਹਜ਼ਾਰ ਦੀ ਟਿਕਟ ਹੋਈ ਹੈ ਭੈਣ ਦੀ, ਉਹ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲੱਖ ਰੁਪਏ ਦੇ ਨੇੜੇ ਖਰਚਾ ਆ ਗਿਆ ਭੈਣ ਤੇ ਇਹਨੂੰ ਵਾਪਸ ਭੇਜਣ ਤੇ।
ਆਲਮੋਸਟ ਲੱਖ ਰੁਪਏ ਲੱਗਿਆ ਭਾਜੀ, ਮੈਨੂੰ ਪਤਾ ਲੱਖ।
ਪਰ ਇਹ ਸਾਰਾ ਕੁਝ ਜਿਹੜੇ ਭੈਣ ਭਰਾਵਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਬਹੁਤ ਬਹੁਤ thank you, thank you very much.
Bye, I want to say thank you so much.
Okay, thank you, thank you,
Give hug to ਬਾਈ ਜੀ ਸੇ ਬਾਈ ਜੀ।
thank you, thank you very much, thank you, thank you. Waheguru Khalsa, Waheguru ji Ki.
ਚਲੋ, let's start.
ਇਹ card number, any time life में ਐਨੀ ਟਾਈਮ ਕਾਲ।
ਵੈਸੇ ਮੈਂ ਸਾਰੇ ਨੰਬਰ ਲਿਖੇ ਹੋਏ ਦੇ ਦਿੱਤੇ ਸੀ।
ਠੀਕ ਹੈ, ਠੀਕ। Sharon, this American dollar, $100.
Thank you, sir.
You can change it then.
God bless you, God bless.
Bless you too.
Quiero tenerte pa' mí.
ਜਿਵੇਂ ਸ਼ੈਰਨ ਦੀ ਓਵਰਸਟੇ ਹੋਈ ਹੋਈ ਆ, ਉਹਦੇ ਕਰਕੇ ਉਹ ਪੇਪਰ ਚੈੱਕ ਕਰ ਰਹੇ ਆ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਇਹਨੂੰ ਸਪੈਸ਼ਲ ਵਾਈਟ ਪਾਸਪੋਰਟ ਬਣਾ ਕੇ, ਟਰੈਵਲ ਪਾਸਪੋਰਟ ਬਣਾ ਕੇ ਭੇਜਿਆ ਜਾ ਰਿਹਾ। ਔਰ ਪੇਪਰ ਵੀ NIGERIA ਐਮਬੈਸੀ ਨੇ ਬੜੀ ਮਤਲਬ ਸਾਡੀ ਹੈਲਪ ਕਰਕੇ, ਜਿਵੇਂ ਕਹਿੰਦੀ ਆਊਟ ਆਫ ਵੇ ਹੋ ਕੇ ਇਹਦੀ ਬੱਚੀ ਦੀ ਹੈਲਪ ਕੀਤੀ ਆ। ਤੇ ਉਹ ਅੱਜ ਜਿਹੜੀ ਵਾਪਸ ਇਹ ਆਪਣੇ ਘਰ ਜਾ ਰਹੀ ਹੈ NIGERIA, ਤੇ ਜਿਹੜੇ ਆਫੀਸਰ ਨੇ ਉਹ ਚੈੱਕ ਕਰ ਰਹੇ ਨੇ ਪੇਪਰ, ਤੇ ਸਾਡੀ ਸੁਖਵਿੰਦਰ ਭੈਣ ਉਹਨਾਂ ਨੂੰ ਐਕਸਪਲੇਨ ਕਰਨ ਗਏ ਆ, ਕਿਉਂਕਿ ਇਸ ਤਰ੍ਹਾਂ ਦੇ ਵੀ ਬਹੁਤ ਘੱਟ ਲੋਕ ਆਉਂਦੇ ਨੇ ਇਸ ਤਰ੍ਹਾਂ ਜਿਨ੍ਹਾਂ ਨੂੰ ਇੰਦਾ ਓਵਰਸਟੇ ਹੋਵੇ ਤੇ ਉਸ ਤੋਂ ਬਾਅਦ ਇੰਨੀ ਜਲਦੀ ਉਹਨਾਂ ਦੀ ਸਿੱਧੀ NIGERIA ਜਾਂ ਮੰਨ ਲਓ ਕੋਈ ਐਮਬੈਸੀ ਸਿੱਧੀ ਹੈਲਪ ਕਰਕੇ ਉਹਨੂੰ ਆਪਣੇ ਦੇਸ਼ ਜਾਣ ਵਿੱਚ ਮਦਦ ਕਰੇ। ਤਾਂ ਇਹ ਸਾਰਾ ਕੁਝ ਪੋਸੀਬਲ ਹੋਇਆ Sukhwinder ਭੈਣ ਜੀ ਦੇ ਤੇ ਬੈਂਸਲੇ ਜੀ ਦੀ ਸਪੋਰਟ ਨਾਲ। ਔਰ NIGERIA ਐਮਬੈਸੀ ਦੇ ਜਿਹੜੇ ਅੰਬੈਸਡਰ ਨੇ, ਉਹਨਾਂ ਦਾ ਨਾਮ ਕੀ ਆ? NIGERIA ambassador Abbas, mister Abbas. ਉਹਨਾਂ ਦਾ ਬਹੁਤ thank you ਆ ਮਿਸਟਰ ਅਬਾਸ ਜੀ ਦਾ, ਜਿਨ੍ਹਾਂ ਨੇ ਅੱਜ ਇੱਕ ਮਾਂ ਪਿਓ ਨੂੰ ਆਪਣੀ ਬੇਟੀ ਔਰ ਇੱਕ ਬੱਚਿਆਂ ਨੂੰ ਆਪਣੀ ਮਦਰ, ਹਸਬੈਂਡ ਵਾਸਤੇ ਇੱਕ ਉਹਦੀ ਵਾਈਫ, ਮਤਲਬ ਇੱਕ ਫੈਮਿਲੀ ਦਾ ਉਹ ਮੈਂਬਰ ਜਿਹੜਾ ਹਜ਼ਾਰਾਂ ਕਿਲੋਮੀਟਰ ਦੂਰ ਗੁੰਮ ਗਿਆ ਸੀਗਾ ਤੇ ਉਹ ਉਮੀਦ ਛੱਡੀ ਬੈਠੇ ਸੀ ਵੀ ਹੁਣ ਕਦੇ ਵਾਪਸ ਵੀ ਆ ਸਕਦੀ ਹੈ ਕਿ ਨਹੀਂ ਆ ਸਕਦੀ, ਔਰ ਅੱਜ ਉਹ ਵਾਪਸ ਜਾਊਗੀ ਤੇ ਆਪਦੇ ਘਰ ਜਾ ਕੇ ਆਪਣੀ ਫੈਮਿਲੀ ਨੂੰ ਮਿਲੂਗੀ। ਅੱਜ 14 ਤਰੀਕ ਹੈ ਜੀ, 14 ਸਤੰਬਰ ਤੇ 2025, ਅਕਤੂਬਰ ਸੌਰੀ, 14 ਅਕਤੂਬਰ 2025 ਤੇ 15 ਅਕਤੂਬਰ 2025 ਨੂੰ ਉਹ ਘਰ ਚਲੇ ਜਾਊਗੀ ਕੱਲ੍ਹ ਨੂੰ, ਹਨਾ? ਕੱਲ੍ਹ ਪਹੁੰਚ ਜੂਗੀ ਨਾ ਕੈਥਰੀਨ?
7:25
7:25 AM, ਮਤਲਬ 7:30 ਵਜੇ ਦੇ ਕਰੀਬ ਸਵੇਰੇ ਮਾਰਨਿੰਗ ਦੇ ਵਿੱਚ 15 ਤਰੀਕ ਨੂੰ ਸ਼ਾਇਰਨ ਆਪਣੇ ਘਰ ਚਲੇ ਜਾਵੇ।
AM.
Okay Sharon, bye bye, bye bye.
Sat Sri Akal Baiji. And I want to say thank you so much. I have reached safely to Nigeria. Thank you so much. God bless you. Thank you.